ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਜਿੰਨੇ ਵੀ ਇਲਾਕਾ ਨਿਵਾਸੀ ਸੰਗਤਾਂ ਦੇਸ਼ ਵਿਦੇਸ਼ ਸਾਡੇ ਪਿੰਡ ਦੇ ਜਾਂ ਹੋਰ ਇਲਾਕੇ ਦੇ, ਸਾਰਿਆਂ ਨੂੰ ਬੇਨਤੀ ਆ ਵੀ ਆਪਣਾ ਜਿਹੜਾ ਤੇਤੀਵਾਂ ਕਬੱਡੀ ਟੂਰਨਾਮੈਂਟ ਆ ਸ਼ਹੀਦ ਬਾਬਾ ਲਾਲ ਸਿੰਘ ਦੀ ਯਾਦ ਵਿੱਚ, ਉਹਦੀਆਂ ਤਰੀਕਾਂ ਚੌਦਾਂ ਪੰਦਰਾਂ ਦਸੰਬਰ ਦਿਨ ਸ਼ਨੀ ਐਤਵਾਰ ਤੇ ਦੋ ਚਾਰ ਦਿਨ ਹੀ ਰਹਿ ਗਏ ਆ। ਉਹਦੀਆਂ ਤਿਆਰੀਆਂ ਪੂਰੀ ਤਰ੍ਹਾਂ ਮੁਕੰਮਲ ਹੋ ਚੁੱਕੀਆਂ ਤੇ ਸਾਡੇ ਨਾਲ ਸਾਰੀ ਸੰਗਤ, ਪਿੰਡ ਦੇ ਨੌਜਵਾਨ ਖਿਡਾਰੀ ਵੀਰ, ਗ੍ਰਾਮ ਪੰਚਾਇਤ, ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਸਾਡੇ ਐਨ ਆਰ ਆਈ ਵੀਰ ਵੀ ਸਾਰੇ ਨਾਲ ਆ ਸਾਡੇ। ਤੇ ਜਿਹੜੀ ਉਗਰਾਹੀ ਆ ਲਗਭਗ ਸਾਨੂੰ ਕਰੀਬ ਪੰਜਾਹ ਕੁ ਹੋਣੇ ਹੈਪੀ ਨਾ, ਪੰਜਾਹ ਦੇ ਕਰੀਬ ਦਾਨੀ ਸੱਜਣਾ ਦੀ ਲਿਸਟ ਆ, ਜਿਹੜੀ ਬਹੁਤ ਲੰਬੀ ਲਿਸਟ ਆ ਸਾਡੀ। ਅਸੀਂ ਇੱਦਾਂ ਤਾਂ ਨਹੀਂ ਕਹਿ ਸਕਦੇ ਖੁੱਲ੍ਹੇ ਗੱਫੇ ਆ ਜਾਂ ਕੁਛ ਵੀ ਆ, ਪਰ ਜਿੰਨਿਆਂ ਨੇ ਵੀ ਸਾਨੂੰ ਦਸਵੰਧ ਦਿੱਤਾ, ਸਾਡੀ ਇੱਕੋ ਬੇਨਤੀ ਤੇ ਉਹਨਾਂ ਨੇ ਸਾਡਾ ਸਾਥ ਦਿੱਤਾ, ਸੇਵਾ ਭੇਜੀ ਆ। ਉਹ ਅਸੀਂ ਟੂਰਨਾਮੈਂਟ ਵਾਲੇ ਦਿਨ ਹੀ ਸਾਰੀ ਜੋ ਦਾਨੀ ਸੱਜਣਾ ਦੇ ਨਾਮ ਆ, ਉੱਦਾਂ ਤਾਂ ਅਸੀਂ ਪਾਈ ਜਾਂਦੇ ਆ ਨੈੱਟ ਦੇ ਉੱਤੇ ਵੀ ਜਿਹਦੇ ਵੱਲੋਂ ਜਿੰਨੀ ਜਿੰਨੀ ਸੇਵਾ ਆਉਂਦੀ ਆ, ਤੇ ਉਹ ਬਾਕੀ ਟੂਰਨਾਮੈਂਟ ਵਾਲੇ ਦਿਨ ਹੀ ਬੋਲਾਂਗੇ। ਤੇ ਜਿਹੜੀ ਲੰਗਰ ਦੀ ਸੇਵਾ ਦੋ ਦਿਨ, ਉਹ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਮੋਹਨ ਸਿੰਘ ਤੇ ਇਹਨਾਂ ਦੇ ਲਾਡੀ ਸਾਡਾ ਵੀਰ ਆ ਯੂਕੇ ਤੋਂ, ਉਹਨਾਂ ਦੇ ਪਰਿਵਾਰ ਵੱਲੋਂ ਦੋ ਦਿਨ ਲੰਗਰ ਦੀ ਸੇਵਾ ਤੇ ਖੁੱਲ੍ਹਾ ਲੰਗਰ ਚੱਲੂਗਾ, ਚਾਹ ਕੌਫੀ ਸਾਰੀ ਸੇਵਾ ਇਹਨਾਂ ਵੱਲੋਂ ਆ। ਤੇ ਹੋਰ ਜਿਹੜੇ ਇਨਾਮ ਆ, ਸ਼ਾਹ ਪਰਿਵਾਰ ਵੱਲੋਂ ਓਪਨ ਦਾ ਪਹਿਲਾ ਪ੍ਰਾਈਜ਼ ਦਿੱਤਾ ਜਾਣਾ, ਨਾਜਰ ਸਿੰਘ ਦੇ ਪਰਿਵਾਰ ਜਰਨੈਲ ਸਿੰਘ ਚਾਚਾ ਯੂ ਐਸ ਏ ਤੋਂ ਓਪਨ ਦਾ ਦੂਜਾ ਪ੍ਰਾਈਜ਼ ਆ ਉਹਨਾਂ ਵੱਲੋਂ। ਇੱਕ ਸਾਡਾ ਹੈਪੀ ਵੀਰ ਕੈਨੇਡਾ ਬੈਸਟ ਜਾਫੀ ਨੂੰ ਇੱਕੀ ਹਜ਼ਾਰ ਉਹਨਾਂ ਵੱਲੋਂ, ਤੇ ਸ਼ਾਹ ਪਰਿਵਾਰ ਦੇ ਹਰਬੰਸ ਸਿੰਘ ਪ੍ਰਦੀਪ ਭਾਜੀ ਉਹ ਕੈਨੇਡਾ ਵੱਲੋਂ, ਉਹਨਾਂ ਵੱਲੋਂ ਰੇਡਰ ਦਾ ਬੈਸਟ ਇਨਾਮ ਆ। ਤੇ ਜਿਹੜਾ ਬਹੱਤਰ ਕਿੱਲੋ ਦਾ ਜਿੰਨਾ ਵੀ ਫਸਟ ਸੈਕਿੰਡ ਪ੍ਰਾਈਜ਼ ਆ ਜਾਂ ਜੋ ਵੀ ਖਰਚਾ ਬਹੱਤਰ ਕਿੱਲੋ ਦਾ ਆਉਣਾ, ਉਹ ਕਰਤਾਰ ਸਿੰਘ ਦਾ ਪਰਿਵਾਰ, ਭਗਵੰਤ ਹੋਣੀ, ਪਾਲਾ ਭਾਜੀ, ਜਰਨੈਲ ਯੂਕੇ ਉਹਨਾਂ ਵੱਲੋਂ ਆ। ਤੇ ਜਿਹੜਾ ਪੈਂਹਠ ਕਿੱਲੋ ਆ ਉਹਨਾਂ ਦਾ ਫਸਟ ਸੈਕਿੰਡ ਪ੍ਰਾਈਜ਼ ਜਾਂ ਜੋ ਵੀ ਖਰਚਾ ਉਹ ਦਰਸ਼ਨ ਸਿੰਘ ਸਾਬਕਾ ਸਰਪੰਚ, ਪਰਗਨ ਸਿੰਘ ਢੁੱਡੀਆਂਵਾਲ ਦੇ ਸਰਪੰਚ ਤੇ ਬਲਜੀਤ, ਸੋਨੂ ਤੇ ਬਬਲੂ ਮਨਜੀਤ ਆਸਟ੍ਰੇਲੀਆ ਤੋਂ ਉਹਨਾਂ ਵੱਲੋਂ ਆ। ਤੇ ਪੰਜਾਹ ਕਿੱਲੋ ਦਾ ਜਿਹੜਾ ਜੋ ਵੀ ਖਰਚਾ ਵਾ ਜਾਂ ਉਹ ਸਾਰਾ ਗੁਰਪ੍ਰੀਤ ਆ ਸਾਡਾ ਵੀਰ ਕੈਨੇਡਾ ਦੇ ਵਿੱਚ, ਉਹਨਾਂ ਵੱਲੋਂ ਆ, ਦੀਪਾ ਸਾਰਿਆਂ ਵੱਲੋਂ ਆ। ਤੇ ਬਾਕੀ ਹੋਰ ਜਿਹੜੇ ਟੀਮਾਂ ਓਪਨ ਦੀਆਂ ਸਾਡੇ ਬਹੁਤ ਵਧੀਆ ਟੀਮਾਂ ਜਿਹੜੀਆਂ ਸੋਲਾਂ ਹੋ ਚੁੱਕੀਆਂ ਵਾ, ਤੇ ਕੁਛ ਟੀਮਾਂ ਦੇ ਫੋਨ ਆ ਵੀ ਰਹੇ ਆ, ਪਰ ਸਾਡੀ ਮਜਬੂਰੀ ਆ ਵੀ ਅਸੀਂ ਸੋਲਾਂ ਟੀਮਾਂ ਹੀ ਐਂਟਰ ਕਰਨੀਆਂ, ਉਹ ਸਾਡੇ ਕੋਲ ਹੋ ਚੁੱਕੀਆਂ। ਵਧੀਆ ਉਹਨਾਂ ਨੂੰ ਪਾਰਟੀਸਪੇਟ ਆ, ਵੀਹ ਵੀਹ ਪੱਚੀ ਪੱਚੀ ਤੀਹ ਤੀਹ ਹਜ਼ਾਰ ਚ ਟੀਮਾਂ ਹੋਈਆਂ। ਤੇ ਉਹ ਜੇ ਜ਼ਿਆਦੀਆਂ ਟੀਮਾਂ ਐਂਟਰ ਕਰਦੇ ਆ ਤਾਂ ਫਿਰ ਮੈਚ ਜਿਹੜੇ ਜ਼ਿਆਦਾ ਵਧੀਆ ਨਹੀਂ ਹੁੰਦੇ, ਟਾਈਮ ਘੱਟ ਮਿਲਦਾ। ਇਸ ਕਰਕੇ ਅਸੀਂ ਸੋਲਾਂ ਹੀ ਟੀਮਾਂ ਐਂਟਰ ਕੀਤੀਆਂ। ਸਾਰਿਆਂ ਨੂੰ ਬੇਨਤੀ ਆ ਵੀ ਹੋਰ ਵੀ ਕਿਸੇ ਨੇ ਕੋਈ ਸੇਵਾ ਲੈਣੀ ਹੋਵੇ ਸਾਡੇ ਨਾਲ ਸੰਪਰਕ ਕਰ ਸਕਦੇ ਆ। ਤੇ ਸਾਡੇ ਨਾਲ ਸਰਪੰਚ ਸਾਹਿਬ ਆ, ਇਹਨਾਂ ਵੱਲੋਂ ਇਹ ਅਪੀਲ ਆ। ਦੱਸੋ ਮਾੜਾ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਾਰਿਆਂ ਨੂੰ ਬੇਨਤੀ ਕਰਨੀ ਚਾਹੁੰਦਾ ਕਿ ਸਰਪੰਚ ਲਾਗੇ ਦੇ ਸਾਰੇ ਪਿੰਡਾਂ ਦੇ, ਸਰਦਾਰ ਮੋਹਨ ਸਿੰਘ ਸਰਪੰਚ ਔਰ ਕਮੇਟੀ ਸਾਡੇ ਨਾਲ ਆ ਤੇ ਸਾਰੇ ਨੌਜਵਾਨ ਐਨ ਆਰ ਆਈ ਵੀਰ, ਇਹਨਾਂ ਵੱਲੋਂ ਬੇਨਤੀ ਆ ਸਾਰੇ ਸਰਪੰਚਾਂ ਨੂੰ ਔਰ ਲਾਗੇ ਵਾਲੇ ਸਾਰੀ ਸੰਗਤ ਨੂੰ ਤੇ ਚੌਦਾਂ ਤੇ ਪੰਦਰਾਂ ਨੂੰ ਸ਼ਹੀਦ ਬਾਬਾ ਦਤ ਸਿੰਘ ਜੀ ਦੇ ਨਾਂ ਤੇ ਟੂਰਨਾਮੈਂਟ ਆ ਤੇ ਸਾਰੇ ਜਾਣੇ ਉੱਥੇ ਆਣ ਕੇ ਰੌਣਕ ਨੂੰ ਵਧਾਓ ਤੇ ਬਾਕੀ।
ਸਾਡੇ ਸਪੀਕਰ ਕੁਲਤਾਰ ਸਿੰਘ ਸੰਧਵਾਂ ਪਹੁੰਚ ਰਹੇ ਆ, ਸੱਜਣ ਸਿੰਘ ਚੀਮਾ ਤੇ ਗੁਰਪਾਲ ਇੰਡੀਅਨ ਚੇਅਰਮੈਨ ਕਪੂਰਥਲਾ, ਮੈਡਮ ਲਲਿਤ ਸਕਲਾਨੀ ਤੇ ਹੋਰ ਵੀ ਜਿਹੜੇ ਆਮ ਆਦਮੀ ਪਾਰਟੀ ਦੇ ਮੋਹਤਬਾਰ ਲੀਡਰ ਆ, ਉਹਨਾਂ ਨਾਲ ਗੱਲਬਾਤ ਹੋ ਚੁੱਕੀ ਆ, ਉਹ ਪਹੁੰਚਣਗੇ। ਤੇ ਬਹੁਤ ਧੰਨਵਾਦ ਆ ਭਾਈ ਸਤਿਕਾਰ ਕਮੇਟੀ ਦੇ ਪ੍ਰਧਾਨ ਭਾਈ ਸੁਖਜੀਤ ਸਿੰਘ ਖੋਸਾ, ਉਹ ਵੀ ਪਹੁੰਚ ਰਹੇ ਸਾਡੇ ਕੋਲ। ਤੇ ਹੋਰ ਵੀ ਜਿਹੜੀਆਂ ਧਰਮ ਦੇ ਨਾਲ, ਮਤਲਬ ਸਿੱਖ ਧਰਮ ਨਾਲ ਜੁੜੀਆਂ ਸ਼ਖਸੀਅਤਾਂ ਪਹੁੰਚ ਰਹੀਆਂ ਤੇ ਜਿੰਨੇ ਵੀ ਸਾਡੇ ਸੱਜਣ ਮਿੱਤਰ ਆ ਪਹੁੰਚਣਗੇ, ਸਾਰਿਆਂ ਵਿੱਚ ਪੂਰਾ ਉਤਸ਼ਾਹ ਵਾ। ਤੇ ਇਹ ਲਾਈਵ ਚੱਲਣਾ ਚੈਨਲ ਤੇ, ਉਹ ਵੀ ਤੁਹਾਨੂੰ ਲਿੰਕ ਸੈਂਡ ਕਰ ਦਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕੀ ਫਤਿਹ।